ਆਪਣੇ ਪਰਿਵਾਰ ਦੀਆਂ ਖੁਸ਼ੀਆਂ ਲਈ ਕੋਈ ਕੰਮ ਕਰਨਾ ਹੀ ਪੈਂਦਾ। ਕੰਮ ਤੋਂ ਬਗੈਰ ਜੱਗ 'ਤੇ ਕੁਛ ਨਹੀਂ ਗਾ ਦੋਸਤੋ। ਜਿਹੜੇ ਬੰਦੇ ਸੱਚੇ ਮਨ ਨਾਲ ਮਿਹਨਤ ਕਰਦੇ ਨੇ, ਉਹਨਾਂ ਦਾ ਰੱਬ ਵੀ ਸਾਥ ਦਿੰਦਾ, ਪਰਮਾਤਮਾ ਆਪ ਹੀ ਸੁਣਦਾ। ਦੋਸਤੋ, ਮਜ਼ਦੂਰੀ ਕਰਨੀ ਕਿਹੜਾ ਸੌਖੀ ਆ? ਸਾਰਾ ਦਿਨ ਧੁੱਪੇ ਮੱਚ ਮੱਚ ਕੇ ਡਿਊਟੀ ਨਿਭਾਉਣੀ ਪੈਂਦੀ। ਆਪਣੇ ਪਰਿਵਾਰ ਦੀਆਂ ਲੋੜਾਂ ਲਈ ਤਾਂ ਹਰੇਕ ਕੰਮ ਵਿੱਚ ਖੜ੍ਹਨਾ ਹੀ ਪੈਂਦਾ, ਫੇਰ ਹੀ ਕੰਮ ਬਣਦਾ, ਨਹੀਂ ਤਾਂ ਕੰਮ 'ਤੇ ਵੀ ਨਹੀਂ ਕੋਈ ਲਾਉਂਦਾ। ਜੀਅ ਤਾਂ ਬਹੁਤ ਕਰਦਾ ਵੀ ਏ ਸੀ ਲਿਆ ਕੇ ਘਰੇ ਰਿਹਾ ਕਰੀਏ। ਆਪਣੇ ਸੁਪਨੇ ਤਾਂ ਪਰਿਵਾਰ ਦੀਆਂ ਲੋੜਾਂ, ਪਰਿਵਾਰ ਦੇ ਸੁਪਨੇ ਵੀ ਪੂਰੇ ਨਹੀਂ ਹੁੰਦੇ, ਉਹ ਵਿਚਾਲੇ ਹੀ ਰਹਿ ਜਾਂਦੇ ਨੇ।
ਪਰ ਜਿਹੜੀਆਂ ਮਾਰਨੇ ਮਾਰਨੇ ਉਹ ਕੌਣ ਪੂਰੀਆਂ ਕਰੂ?
ਮਜ਼ਦੂਰੀ ਇੰਨੀ ਕਰਨੀ ਪੈਂਦੀ ਆ ਵੀ ਘਰੇ ਰਹਿਣ ਦਾ ਟਾਈਮ ਵੀ ਨਹੀਂ ਹੁੰਦਾ, ਵਿਹਲ ਨਹੀਂ ਹੁੰਦੀ। ਨਿੱਕੀ ਉਮਰੇ ਗਰੀਬੀ ਦੇਖੀ ਹੋਵੇ, ਉਹ ਮੁੰਡਿਆਂ ਦੀ ਪੜ੍ਹਾਈ ਵੀ ਰੁਲ ਜਾਂਦੀ ਹੈ। ਜਿਹੜੇ ਸੁਪਨੇ ਸੋਚੇ ਸੀ, ਉਹ ਰਾਹਾਂ ਦੇ ਵਿੱਚ ਹੀ ਰੁਲ ਗਏ ਨੇ। ਕੀ ਕਰੀਏ ਪਰਮਾਤਮਾ, ਬਾਕੀ ਤੇਰੇ ਰੰਗ ਨਿਆਰੇ ਨੇ, ਆਪ ਹੀ ਸਬਰ ਦਾ ਫਲ ਮਿੱਠਾ ਦੇਵੇਂਗਾ। ਵਾਹਿਗੁਰੂ ਇਸ ਵੀਰ ਨੂੰ ਹੋਰ ਹੌਸਲਾ ਦੇਵੇ ਆਪਣੇ ਪਰਿਵਾਰ ਦੀਆਂ ਜ਼ਰੂਰਤਾਂ ਦਾ ਹੱਲ ਕਰਨ ਲਈ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ।